ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਇੱਕ ਪ੍ਰਵਾਸੀ ਵੀਰ ਦੀਆਂ, ਜੋ ਕਿ ਪਿੰਡ ਦੇ ਵਿੱਚ ਐਂਟਰਟੇਨਮੈਂਟ ਕਰਨ ਦੇ ਲਈ ਪਹੁੰਚਦਾ ਤੇ ਬੱਚਿਆਂ ਦੇ ਲਈ ਉਹ ਇੱਕ ਅਲੱਗ ਤਰ੍ਹਾਂ ਦਾ ਐਂਟਰਟੇਨਮੈਂਟ ਕਰਦਾ ਆ। ਵੱਖ-ਵੱਖ ਰੂਪਾਂ ਦੇ ਵਿੱਚ ਇਹ ਬਹਿਰੂਪੀਆ ਲੋਕਾਂ ਦਾ ਮਨੋਰੰਜਨ ਕਰਦਾ ਹੋਇਆ ਨਜ਼ਰ ਆਇਆ। ਪਿਛਲੇ ਕਈ ਦਿਨਾਂ ਤੋਂ ਇਹ ਇਸ ਪਿੰਡ ਦੇ ਵਿੱਚ ਮਨੋਰੰਜਨ ਕਰਦਾ ਹੋਇਆ ਦਿਖਾਈ ਦੇ ਰਿਹਾ। ਪਿਛਲੇ ਕਰੀਬ 6 ਤੋਂ 7 ਦਿਨਾਂ ਦੇ ਵਿੱਚ ਇਸ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਰੂਪਾਂ ਦੇ ਵਿੱਚ ਬੱਚਿਆਂ ਨੂੰ ਗਲੀਆਂ ਦੇ ਵਿੱਚ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਆ ਐਂਟਰਟੇਨਮੈਂਟ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਬਹਿਰੂਪੀਆ ਨੇ ਦੱਸਿਆ ਕਿ ਇਹ ਮੱਧ ਪ੍ਰਦੇਸ਼ ਤੋਂ ਆਉਂਦਾ ਆ ਤੇ ਹਰ ਸ਼ਿਵਰਾਤਰੀ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਆ ਕੇ ਇਸੇ ਤਰ੍ਹਾਂ ਹੀ ਮਨੋਰੰਜਨ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਮਨੋਰੰਜਨ ਪਹਿਲੇ ਸਮੇਂ ਦੇ ਵਿੱਚ ਹੁੰਦੇ ਸੀ, ਜਿਵੇਂ ਕਿ ਬਾਂਦਰ ਦਾ ਖੇਲ ਜਾਂ ਫਿਰ ਹੋਰ ਵੀ ਕਈ ਤਰ੍ਹਾਂ ਦੇ ਜਾਦੂਗਰ ਵੀ ਆਉਂਦੇ ਸੀ ਪਿੰਡਾਂ ਦੇ ਵਿੱਚ, ਜਿਹੜੇ ਕਿ ਜਾਦੂ ਦਾ ਸ਼ੋਅ ਵੀ ਵਿਖਾਉਂਦੇ ਹੁੰਦੇ ਸੀ। ਪਰ ਅੱਜ ਕੱਲ੍ਹ ਜਿਹੜਾ ਆ ਬਿਲਕੁਲ ਇਹ ਚੀਜ਼ਾਂ ਅਲੋਪ ਹੋ ਗਈਆਂ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਬਹਿਰੂਪੀਆ ਇਹਨਾਂ ਦਿਨਾਂ ਦੇ ਵਿੱਚ ਆ ਕੇ ਬੱਚਿਆਂ ਦਾ ਐਂਟਰਟੇਨਮੈਂਟ ਕਰਦਾ ਹੋਇਆ ਨਜ਼ਰ ਆਇਆ। ਜਦੋਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਇਹ ਪਿਛਲੇ ਕਈ ਸਾਲਾਂ ਤੋਂ ਇਸ ਪਿੰਡ ਦੇ ਵਿੱਚ ਲਗਾਤਾਰ ਆ ਰਿਹਾ ਆ ਤੇ ਹਰ ਸਾਲ ਸ਼ਿਵਰਾਤਰੀ ਦੇ ਨੇੜੇ ਤੇੜੇ ਆ ਕੇ ਬੱਚਿਆਂ ਨੂੰ ਵੱਖ-ਵੱਖ ਰੂਪ ਬਣਾ ਕੇ ਤੇ ਐਂਟਰਟੇਨਮੈਂਟ ਕਰਦਾ ਆ ਤੇ ਬਹੁਤ ਸਾਰੇ ਬੱਚੇ ਵੀ ਇਹਨਾਂ ਦੇ ਮਗਰ ਮਗਰ ਜਿਹੜੇ ਆ ਉਹ ਲੱਗ ਕੇ ਇਹਨਾਂ ਦਾ ਜਿਹੜਾ ਆ ਐਂਟਰਟੇਨਮੈਂਟ ਦੇਖਦੇ ਨੇ। ਤਾਂ ਦੱਸ ਦਈਏ ਕਿ ਬਹਿਰੂਪੀਆ ਦਾ ਅੱਜ ਦਾ ਇਹ ਜੋ ਤਸਵੀਰ ਤੁਸੀਂ ਦੇਖਦੇ ਪਏ ਹੋ, ਇਹਦੇ ਵਿੱਚ ਇੱਕ ਗੁਜਰੀ ਦਾ ਕਰੈਕਟਰ ਕਰਦੇ ਹੋਏ ਇਹ ਇੱਥੋਂ ਗੁਜ਼ਰਿਆ ਤਾਂ ਅਸੀਂ ਇਹਦੀਆਂ ਤਸਵੀਰਾਂ ਜ਼ਰੂਰ ਲਈਆਂ। ਸਾਡੇ ਦਫ਼ਤਰ ਦੇ ਬਿਲਕੁਲ ਸਾਹਮਣੇ ਉਹਦੀ ਜਦੋਂ ਗੁਜ਼ਰਦਾ ਤਾਂ ਅਸੀਂ ਇਸ ਤੋਂ ਜ਼ਰੂਰ ਪੁੱਛਗਿੱਛ ਵੀ ਕਰਦੇ ਤੇ ਨਾਲ ਦੀ ਨਾਲ ਅਸੀਂ ਇਸ ਦੇ ਨਾਲ ਗੱਲਾਂ ਬਾਤਾਂ ਕਰਨ ਦੀ ਵੀ ਕੋਸ਼ਿਸ਼ ਕੀਤੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਆਖਰੀ ਦਿਨ ਇੱਕ ਪੁਲਿਸ ਵਾਲੇ ਦੀ ਵਰਦੀ ਪਾ ਕੇ ਘਰ ਘਰ ਜਿਹੜੀ ਇਹ ਉਗਰਾਹੀ ਕਰਦਾ, ਕਿਉਂਕਿ ਪੂਰਾ ਹਫਤਾ ਇੱਕ ਤਰ੍ਹਾਂ ਦੇ ਨਾਲ ਪਿੰਡ ਦੇ ਵਿੱਚ ਵੱਖ-ਵੱਖ ਗਲੀਆਂ ਦੇ ਵਿੱਚ ਐਂਟਰਟੇਨਮੈਂਟ ਕਰਨ ਤੋਂ ਬਾਅਦ ਆਖਰੀ ਦਿਨ ਇੱਕ ਪੁਲਿਸ ਵਾਲੇ ਦੀ ਵਰਦੀ ਪਾ ਕੇ ਇਹ ਘਰ ਘਰ ਜਾ ਕੇ ਤੇ ਉਗਰਾਹੀ ਕਰਦਾ, ਕਿਤੋਂ 10, ਕਿਤੋਂ 20 ਤੇ ਕਿਤੋਂ 50 ਤੇ ਕਿਤੋਂ 100। ਇਸ ਤਰੀਕੇ ਦੇ ਨਾਲ ਹਰ ਲੋਕ ਆਪਣੀ ਆਪਣੀ ਸਮਰੱਥਾ ਦੇ ਅਨੁਸਾਰ ਇਸ ਨੂੰ ਜਿਹੜਾ ਆ ਉਹ ਦਾਨ ਪੁੰਨ ਕਰਦੇ, ਕਿਉਂਕਿ ਸ਼ੰਕਰ ਭਗਵਾਨ ਜੀ ਦੇ ਇਹਨਾਂ ਦਿਨਾਂ ਦੇ ਵਿੱਚ ਇਹ ਬਹਿਰੂਪੀਆ ਜਦੋਂ ਆਉਂਦਾ ਹੈ ਤਾਂ ਇਹ ਲੋਕਾਂ ਦਾ ਮਨੋਰੰਜਨ ਤਾਂ ਕਰਦਾ ਕਰਦਾ ਰਿਹਾ, ਇੱਕ ਅਲੱਗ ਤਰ੍ਹਾਂ ਦੀ ਦਿੱਖ ਦੇ ਵਿੱਚ ਨਜ਼ਰ ਆਉਂਦਾ ਹੈ। ਤਸਵੀਰਾਂ ਤੁਸੀਂ ਦੇਖੀਆਂ ਆਪਣੀ ਸਕਰੀਨ ਦੇ ਉੱਤੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਦੋਂ ਇਹ ਇੱਕ ਘਰ ਦੇ ਵਿੱਚ ਪਹੁੰਚਦੇ ਆ ਤੇ ਕੀ ਕਹਿੰਦੇ ਨੇ, ਇਹਨਾਂ ਦੀ ਮਿਸਿਸ ਨੇ ਕੀ ਕਿਹਾ ਇਹਨਾਂ ਬਾਰੇ, ਇੱਕ ਬਹਿਰੂਪੀਏ ਬਾਰੇ ਉਹਨਾਂ ਦੀ ਪਤਨੀ ਕੀ ਕਹਿੰਦੀ ਹੈ, ਉਹ ਵੀ ਗੱਲਬਾਤ ਸੁਣ ਲੈਂਦੇ ਆ।
ਕਿਵੇਂ ਲੱਗਦਾ ਅੱਜ ਲਾਸਟ ਦਿਨ ਆ?
ਅੱਜ ਜੀ ਵਧੀਆ ਜੀ, ਅੱਜ ਪਿੰਡ ਦੀ ਸ਼ਿਕਾਇਤ ਆ ਗਈ, ਇਸ ਕਰਕੇ ਇੰਸਪੈਕਟਰ ਪੱਕੜ ਸਿੰਘ ਕੋ ਆਣਾ ਪਿਆ।
ਤੇ ਅੱਜ ਦਾ ਜਿਹੜਾ ਕਰੈਕਟਰ ਹੈ ਉਹ ਤੁਸੀਂ ਦੇਖਦੇ ਪਏ ਹੋ ਵੀ ਉਗਰਾਹੀ ਕਰਨ ਦੇ ਲਈ ਸਪੈਸ਼ਲੀ ਜਿਹੜਾ ਆ ਉਹ ਇੱਕ ਪੁਲਿਸ ਦਾ ਜਿਹੜਾ ਕਰੈਕਟਰ ਬਣਾ ਕੇ ਜਿਹੜਾ ਆ ਇੰਸਪੈਕਟਰ ਸਾਹਿਬ ਜਿਹੜੇ ਆ ਫੱਕੜ ਸਿੰਘ, ਇੰਸਪੈਕਟਰ ਫੱਕੜ ਸਿੰਘ। ਤੇ ਫੱਕੜ ਸਿੰਘ ਕਿਉਂ, ਫੱਕੜ ਸਿੰਘ ਤੋਂ ਇਲਾਵਾ ਹੋਰ ਕਿਉਂ ਨਾਂ ਕਿਉਂ ਨਹੀਂ ਸਮਝਿਆ?
ਨਾ ਨਾ, ਇੰਸਪੈਕਟਰ ਪੱਕੜ ਸਿੰਘ ਪਾਵਰਫੁਲ ਬੰਦਾ ਸੀ, ਉਸ ਕਰਕੇ ਉਹਨਾਂ ਦਾ ਹੀ ਨਾਂ ਰੱਖਿਆ ਜੀ।
<laughs> ਤੇ ਬੜਾ ਵਧੀਆ ਜਿਹੜਾ ਆ ਵੀਰ ਦਾ ਲੱਗਾ। ਇਹਨਾਂ ਦੀ ਤਸਵੀਰ ਲੈ ਸਕਦੇ ਨਾਲ?
ਕੋਈ ਨਹੀਂ, ਲੈ ਲਓ।
ਆਓ ਇੱਧਰ ਆ ਜਾਓ। ਤੇ ਇਸ ਟਾਈਮ ਦੋਵੇਂ ਮੀਆਂ ਬੀਵੀ, ਇਹ ਇਹਨਾਂ ਦੇ ਨਾਲ ਮਿਸਿਸ ਨੇ ਤੇ ਬਹੁਤ ਵਧੀਆ ਜੋੜੀ। ਰੱਬ ਇਹਨਾਂ ਨੂੰ ਦਿਨ ਰਾਤ ਜਿਹੜੀ ਤਰੱਕੀ ਬਖਸ਼ੇ ਤੇ ਇਦਾਂ ਹੀ ਜਿਹੜਾ ਆ ਲੋਕਾਂ ਦਾ ਮਨੋਰੰਜਨ ਇਹ ਕਰਦੇ ਰਹਿਣ, ਹੋਰ ਵੀ ਇਹਨਾਂ ਦਾ ਜਿਹੜਾ ਕਾਰੋਬਾਰ ਵੱਧਦਾ ਰਹੇ। ਬਾਬੂ ਜੀ, ਆਪ ਕੀ ਕਹਿਣਾ ਚਾਹੋਗੇ?
मैं तो कुछ नहीं कह सकती।
<laughs> भाई, इतना बढ़िया करैक्टर करते हैं, कभी आपको हंसाते हैं घर पे?
हंसाते हैं अपन को।
हंसाते हैं, मजा आता फिर?
हाँ, मजा आता है।
हाँ, क्या बात है जी।
ਸਸਤਾ ਵੇਚ ਕੇ ਜਾ ਰਹੀਆਂ 40 ਮੱਝ 50 ਗਾਇਆਂ ਵਾਲਾ ਜੀ। ਨਿਆਣਾ ਖਾਊਗਾ ਸਿਆਣਾ ਬਣ ਜਾਊਗਾ, ਬੁੱਢਾ ਖਾਊਗਾ ਜਵਾਨ ਹੋ ਜਾਊਗਾ, ਜਵਾਨ ਖਾਊਗਾ ਪਹਿਲਵਾਨ ਬਣ ਜਾਊਗਾ। ਇੱਕ ਵਾਰੀ ਖਾਊਗਾ ਬਾਰ-ਬਾਰ ਗੁਜਰੀ ਦਾ ਨਾਂ ਲੈਂਦੇ ਰਹਿ ਜਾਊਗਾ। ਬਾਅਦ ਚ ਨਹੀਂ ਕਹਿਣਾ ਪਿੰਡ ਵਿੱਚ ਆਈ ਸੀ ਚਮਚਮ ਗੁਜਰੀ, ਸਵਾਰੀ ਘਿਓ ਦੇ ਕੇ ਨਹੀਂ ਗਈ। ਲੈ ਲਓ ਜੀ ਦੇਸੀ ਘਿਓ ਲੈ ਲਓ। ਹਾਂ ਜੀ ਮਾਤਾ, ਲੈਣਾ ਘਿਓ? ਫਿਰ ਨਹੀਂ ਕਹਿਣਾ ਅਨਾਰਕਲੀ ਡਿਸਕੋ ਚਲੀ ਘਿਓ ਦੇ ਕੇ ਨਹੀਂ ਗਈ। ਇਸ ਵਾਰੀ ਸਾਰਾ ਪਿੰਡ ਵਿੱਚ ਘਿਓ ਵਿਕ ਗਿਆ ਜੀ, ਪਿੰਡ ਦੇ ਬਾਪੂ ਜਵਾਨ ਹੋ ਗਏ। ਅਬ ਅਗਲੇ ਮਹੀਨੇ ਦੀ 35 ਤਾਰੀਖ ਨੂੰ ਘਿਓ ਦੇ ਕੇ ਜਾਣਾ ਜੀ। ਚਮਚਮ ਚਾਲੀ ਗੂਜਰੀ, ਲੈ ਲਓ ਜੀ ਦੇਸੀ ਘਿਓ ਲੈ ਲਓ, ਬੀਕਾਨੇਰ ਵਾਲੀ ਰਾਜਸਥਾਨੀ ਗੂਜਰੀ। ਇਸ ਵਾਰੀ ਗੁਰਦਾਸ ਨੰਗਲ ਵਿੱਚ ਘਿਓ ਦੇ ਕੇ ਜਾ ਰਹੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ DPC Punjab news ਨੂੰ। ਕਿਹੜਾ ਬੀਕਾਨੇਰ, ਚਲੋ ਚੱਲ ਲੈ ਲਓ ਜੀ ਦੇਸੀ ਘਿਓ ਲੈ ਲਓ ਜੀ, ਬੀਕਾਨੇਰ ਵਾਲਾ ਰਾਜਸਥਾਨੀ ਜੀ, 40 ਮੱਝ 50 ਗਾਇਆਂ ਵਾਲਾ ਜੀ। ਇਸ ਵਾਰੀ ਗੁਰਦਾਸ ਨੰਗਲ ਵਿੱਚ ਸਸਤਾ ਘਿਓ ਦੇ ਕੇ ਜਾ ਰਹੀਆਂ 365 ਰੁਪਏ ਪਾਈਆ ਵਾਲਾ ਜੀ। ਨਿਆਣਾ ਖਾਊਗਾ ਸਿਆਣਾ ਬਣ ਜਾਊਗਾ, ਬੁੱਢਾ ਖਾਊਗਾ ਜਵਾਨ ਹੋ ਜਾਊਗਾ, ਜਵਾਨ ਖਾਊਗਾ ਪਹਿਲਵਾਨ ਬਣ ਜਾਊਗਾ। ਇੱਕ ਵਾਰੀ ਖਾਊਗਾ ਬਾਰ-ਬਾਰ ਗੁਜਰੀ ਦਾ ਨਾਮ ਲੈਂਦੇ ਰਹਿ ਜਾਊਗਾ। ਇਸ ਪਿੰਡ ਵਿੱਚ ਸਬਸਕ੍ਰਾਈਬ ਕਰੋ ਜੀ, ਆਪਣੇ DPC channel ਨੂੰ ਲਾਈਕ ਕਰੋ। ਆ ਗਈ ਜੀ ਚਮਚਮ ਗੁਜਰੀ। ਮਾਤਾ ਲੈਣਾ ਘਿਓ? ਫਿਰ ਨਹੀਂ ਕਹਿਣਾ ਮੋਟੇ ਸੇ ਪਤਲੇ ਬਣ ਜਾਓਗੇ, ਪਤਲੇ ਸੇ ਮੋਟੇ ਹੋ ਜਾਓਗੇ। ਫਿਰ ਨਹੀਂ ਕਹਿਣਾ ਗੁਜਰੀ ਆਈ ਸੀ ਘਿਓ ਦੇ ਕੇ ਨਹੀਂ।
ਇਹਨੂੰ ਦੇ, ਇਹਨੂੰ ਦੇ ਕਿਉਂ।
ਦੇਸੀ ਘਿਓ ਲੈਣਾ ਜੀ ਬੀਬੀ ਘਿਓ? ਫਿਰ ਨਹੀਂ ਕਹਿਣਾ ਅਗਲੇ ਮਹੀਨੇ ਕੀ 35 तारीख को ਗੁਜਰੀ ਸਵਾਰੀ ਘਿਓ ਦੇ ਕੇ ਨਹੀਂ। और भाई ਲਾਲ ਟਮਾਟਰ ਠੀਕ ਹੋ? ਲੈ ਲਓ ਜੀ ਦੇਸੀ ਘਿਓ ਲੈ ਲਓ।
ਇਹਨੂੰ ਦੇ, ਆ ਪਤਲਾ ਹੁੰਦਾ ਜਾਂਦਾ ਜੀ, ਆ ਸੁੱਕ ਗਿਆ।
ਔਰ ਜੀ ਮੋਟਾ ਹੋਣਾ ਕਿ ਪਤਲਾ ਹੋਣਾ ਜੀ ਪ੍ਰਧਾਨ ਜੀ? ਚਮ ਚਮ ਚਾਲੀ ਗੁਜਰੀ ਬੀਕਾਨੇਰ ਸੇ, ਲੈ ਲਓ ਜੀ ਦੇਸੀ ਘਿਓ। ਚਮ ਚਮ ਚਾਲੀ।
ਦੋਸਤੋ, ਬਹੁਤ ਸਾਰੇ ਬੱਚਿਆਂ ਨੇ ਨਜ਼ਾਰੇ ਲਏ ਇਸ ਪ੍ਰੋਗਰਾਮ ਦੇ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਬੱਚਿਆਂ ਨੇ ਪਿਛਲੇ ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਨਜ਼ਾਰੇ ਲਏ, ਕਿਉਂਕਿ ਫੁੱਲੀ ਐਂਟਰਟੇਨਮੈਂਟ ਸੀ ਇਸ ਵੀਰ ਦਾ। ਇਹ ਵੀ ਇੱਕ ਪ੍ਰਵਾਸੀ ਹੈ ਤੇ ਇਸ ਦੇ ਨਾਲ ਇਸ ਦੀ ਮਿਸਿਜ ਵੀ ਹੈ। ਇਹ ਸਿਰਫ ਤੇ ਸਿਰਫ ਕੁਝ ਦਿਨਾਂ ਵਾਸਤੇ ਹੀ ਇਸ ਪਿੰਡਾਂ ਦੇ ਵਿੱਚ ਆਉਂਦੇ ਨੇ, ਤਾਂ ਆਪਣਾ ਐਂਟਰਟੇਨਮੈਂਟ ਕਰਨ ਤੋਂ ਬਾਅਦ ਆ ਵਾਪਸ ਫਿਰ ਆਪਣੇ ਵਤਨ ਜਿਹੜਾ ਆ ਵਾਪਸ ਚਲੇ ਜਾਂਦੇ ਨੇ, ਆਪਣੇ ਘਰ ਚਲੇ ਜਾਂਦੇ ਨੇ ਤੇ ਜਾ ਕੇ ਉੱਥੇ ਹੀ ਆਪਣਾ ਕਾਰੋਬਾਰ ਕਰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਪ੍ਰਵਾਸੀਆਂ ਦੇ ਉੱਤੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤੇ ਵੀਡੀਓ ਨੂੰ ਲਾਈਕ ਕਰਕੇ ਨਾਲ ਦੀ ਨਾਲ ਆਪਣਾ ਸੁਝਾਅ ਜ਼ਰੂਰ ਦਿਓ। ਜੇਕਰ ਐਂਟਰਟੇਨਮੈਂਟ ਵੀ ਵਧੀਆ ਲੱਗਾ ਤੇ ਉਹਦੇ ਤੇ ਵੀ ਕਮੈਂਟ ਤੁਸੀਂ ਕਰ ਸਕਦੇ ਹੋ। ਨਾਲ ਦੀ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਵੀਡੀਓ ਦਾ ਇੱਕ ਐਂਟਰਟੇਨਮੈਂਟ ਦਾ ਭਾਗ ਬੱਚਿਆਂ ਤੱਕ ਪਹੁੰਚ ਸਕੇ। ਧੰਨਵਾਦ।